ਐ ਮੌਲਾ ਮੇਰੇ, ਦੁਨੀਆ ਤੇਰੀ ਫਾਨੀ ਦੇਖੀ, ਹਰ ਚੀਜ਼ ਜਾਂਦੀ ਆਨੀ ਜਾਨੀ ਦੇਖੀ। ਜੋ ਆ ਕੇ ਨਾ ਜਾਏ ਉਹ ਬੁਢਾਪਾ ਦੇਖਾ, ਜੋ ਜਾ ਕੇ ਨਾ ਆਏ ਉਹ ਜਵਾਨੀ ਦੇਖੀ। ਕਹਿੰਦਾ ਐ ਮੌਲਾ, ਤੇਰੀ ਹਰ ਇੱਕ ਚੀਜ਼ ਆਉਣੀ ਜਾਣੀ ਦੇਖੀ ਹੈ। ਸੰਸਾਰ ਸਭ ਪੈਦਾ ਹੁੰਦਾ ਹੈ, ਸਭ ਮਿਟਦਾ ਹੈ, ਆਉਂਦਾ ਜਾਂਦਾ ਰਹਿੰਦਾ ਹੈ। ਪਰ ਇੱਕ ਬੁਢਾਪਾ ਇਸ ਤਰ੍ਹਾਂ ਦਾ ਜਿਹੜਾ ਜਦੋਂ ਆ ਜਾਵੇ ਨਾ, ਫਿਰ ਜਾਂਦਾ ਨਹੀਂ, ਤੇ ਜਵਾਨੀ ਜਦੋਂ ਚਲੀ ਜਾਵੇ ਫਿਰ ਮੁੜ ਕੇ ਨਹੀਂ ਆਉਂਦੀ। ਚਲੀ ਗਈ, ਚਲੀ ਗਈ। ਬੰਦਾ ਜਿੰਨਾ ਮਰਜ਼ੀ ਯਤਨ ਕਰੀ ਜਾਵੇ, ਇਹ ਮੁੜ ਕੇ ਨਹੀਂ ਆਉਂਦੀ। ਬੰਦਾ ਵਿਚਾਰਾ ਯਤਨ ਕਰਦਾ ਹੈ ਕਿ ਜੀ ਮੈਂ ਬੁੱਢਾ ਨਾ ਦਿਸਾਂ, ਦਾੜ੍ਹਾ ਕਾਲਾ ਕਰ ਲੈਂਦਾ ਹੈ, ਮਾਈਆਂ ਸਿਰ ਦੇ ਕੇਸ ਕਾਲੇ ਕਰਦੀਆਂ ਨੇ। ਤੇ ਜਿਹੜਾ ਕੁਝ ਇਹ ਕੁਝ ਕਰਦਾ ਹੈ ਨਾ, ਜੇ ਜ਼ੋਰ ਨਾਲ, ਗੁਰੂ ਨਾਨਕ ਸਾਹਿਬ ਕਹਿੰਦੇ, ਕੁਝ ਕਰਨ ਦਾ ਯਤਨ ਕਰਦਾ ਹੈ, ਕਹਿੰਦੇ ਬੁਢਾਪੇ ਨੇ ਤਾਂ ਫੇਰ ਪ੍ਰਗਟ ਹੋ ਜਾਣਾ ਹੈ। ਜੇ ਜਰਬਾਣਾ ਪਰਹਰੇ ਜਰਵੇਸ ਕਰਿੰਦੀ ਆਈ ਹੈ। ਜਰਬਾਣਾ ਜ਼ੋਰਾਵਰ, ਜ਼ੋਰ ਨਾਲ ਕਰਨ ਵਾਲਾ ਬੰਦਾ। ਜਰ ਬੁਢਾਪੇ ਨੂੰ ਕਹਿੰਦੇ, ਕਹਿੰਦੇ ਨਾ ਫੇਰ ਆ ਜਾ। ਤੇਰੀਆਂ ਅੱਖਾਂ ਦੀ ਜੋਤ ਘਟ ਗਈ, ਤੈਨੂੰ ਕੰਨਾਂ ਤੋਂ ਉੱਚੀ ਸੁਣਨ ਲੱਗ ਪਿਆ, ਦੰਦ ਤੇਰੇ ਡਿੱਗ ਗਏ ਨੇ, ਗੋਡੇ ਤੇਰੇ ਜਵਾਬ ਦੇ ਗਏ ਨੇ, ਅਜੇ ਵੀ ਦਾੜ੍ਹਾ ਕਾਲਾ ਕਰੀ ਜਾਂਦਾ, ਅਜੇ ਵੀ ਮਾਈਆਂ ਸਿਰ ਦੇ ਕੇਸ ਕਾਲੇ ਕਰੀ ਜਾਂਦੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਸਿੱਖ ਰਹਿਤ ਮਰਿਆਦਾ, ਉਹ 'ਚ ਬਚਨ ਲਿਖਿਆ ਹੋਇਆ ਹੈ ਕਿ ਦਾੜ੍ਹਾ ਕਾਲਾ ਕਰਨ ਵਾਲਾ ਤਨਖਾਹੀਆ। ਇਹ ਬਚਨ ਉਹ 'ਚ ਲਿਖਿਆ ਹੋਇਆ ਹੈ ਕਿ ਜਿਹੜਾ ਅੰਮ੍ਰਿਤ ਛਕ ਕੇ ਦਾੜ੍ਹਾ ਕਾਲਾ ਕਰੀ ਫਿਰਦਾ, ਉਹ ਤਨਖਾਹੀਆ ਹੀ ਹੈ। ਇਹ ਬਚਨ ਉੱਥੇ ਲਿਖਿਆ ਹੋਇਆ ਹੈ। ਪਤਾ ਨਹੀਂ ਬੰਦਾ ਕਿਉਂ ਉਹ ਗੱਲਾਂ, ਜਿਹੜੀਆਂ ਗੱਲਾਂ ਤੋਂ ਗੁਰੂ ਨੇ ਸਾਨੂੰ ਰੋਕਿਆ ਸੀ, ਫੇਰ ਉਹੀ ਗੱਲਾਂ ਕਰਦੇ ਆ, ਕਰਦੇ ਵੀ ਬਹੁਤ ਜ਼ੋਰ ਸ਼ੋਰ ਨਾਲ।